ਸਿੱਖ ਸਭ ਕੁਝ ਸਹਿ ਸਕਦਾ ਹੈ, ਪਰ ਆਪਣੇ ਗੁਰਧਾਮਾਂ ਦੀ ਬੇਅਦਬੀ ਕਦੇ ਵੀ ਇਹ ਬਰਦਾਸ਼ਤ ਨਹੀਂ ਕਰ ਸਕਦਾ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਇਹ ਪਤਾ ਲੱਗਾ ਬਖਸ਼ੀ ਜਹਾਨ ਖਾਨ ਅੰਮ੍ਰਿਤਸਰ ਸਰੋਵਰ ਦੀ ਬੇਅਦਬੀ ਕਰ ਰਿਹਾ ਹੈ, ਤਾਂ ਉਸ ਵੇਲੇ ਉਹ ਸੂਰਮੇ ਨੇ ਅਰਦਾਸ ਕਰਕੇ ਮਾਝੇ ਮਾਲਵੇ ਤੇ ਦੁਆਬੀਆਂ ਨੂੰ ਨਾਲ ਲੈ ਕੇ ਜਦੋਂ ਸੂਰਮਾ ਤਰਨ ਤਾਰਨ ਦੀ ਧਰਤੀ ਤੇ ਪਹੁੰਚਦਾ ਹੈ, ਇੱਕ ਆਵਾਜ਼ ਚਾਰ ਚਫੇਰਿਓਂ ਗੂੰਜਦੀ ਹੈ, ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ।
ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨਾ ਤੁਰਿਆ। ਛਾਪਾ ਮਾਰਿਆ ਜਿੰਨਾ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਚੜਨਾ ਤੁਰਿਆ। ਓ ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ ਏ, ਲਾਵਾਂ ਫਤਿਹ ਦੀ ਦੇਵੀ ਨਾਲ ਪੜਨ ਤੁਰਿਆ। ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਕਿਸਮਤ ਨਵੀਂ ਪੰਜਾਬ ਦੀ ਘੜਨ ਤੁਰਿਆ।
ਸੂਰਮੇ ਮਾਰੋ ਮਾਰ ਕਰਦੇ ਗੋਲਵੜ ਦੇ ਮੈਦਾਨ ਵਿੱਚ ਆਣ ਲੱਥੇ ਹਨ। ਇੱਕ ਪਾਸੇ 10,000 ਸੂਰਮੇ, ਦੂਸਰੇ ਪਾਸੇ 40,000 ਅਬਦਾਲੀ ਸਿਪਾਹੀ। ਲਹੂ ਡੋਲਵੀਂ ਲੜਾਈ ਹੋਈ। ਵੱਡੇ ਵੱਡੇ ਜਰਨੈਲ ਆਪਣੀਆਂ ਬਾਹਾਂ ਦੇ ਬਲ ਵਿਖਾਉਂਦੇ ਰਹੇ, ਬਾਬਾ ਦਿਆਲ ਸਿੰਘ, ਬਾਬਾ ਬਲਵੰਤ ਸਿੰਘ ਵਰਗੇ। ਆਖਰਕਾਰ ਵਾਰੀ ਆ ਜਾਂਦੀ ਹੈ ਬਾਬਾ ਦੀਪ ਸਿੰਘ ਤੇ ਜਮਾਲ ਖਾਨ ਦੀ। ਜਦੋਂ ਲੜਦੇ ਲੜਦੇ ਦੋਵੇਂ ਸੂਰਮੇ ਸਾਂਝੇ ਵਾਰ ਨਾਲ ਧਰਤੀ ਤੇ ਜਾ ਡਿੱਗੇ, ਹੋਣੀ ਨੇ ਤਾਨਾ ਮਾਰਿਆ, ਆਖਾ ਦੀਪ ਸਿੰਘਾ, ਮੈਂ ਸੁਣਿਆ ਸੀ ਸਿੱਖ ਕਦੇ ਝੂਠ ਨਹੀਂ ਬੋਲਦਾ, ਤੂੰ ਕਹਿੰਦਾ ਸਾਂ ਆਪਣਾ ਸੀਸ ਅੰਮ੍ਰਿਤਸਰ ਜਾ ਕੇ ਭੇਟਾ ਕਰਾਂਗਾ, ਅਜੇ ਅੰਮ੍ਰਿਤਸਰ 5 ਮੀਲ ਦੀ ਦੂਰੀ ਤੇ ਹੈ। ਤਾਂ ਅੱਗੋਂ ਇੱਕ ਨਿਹੰਗ ਸਿੰਘ ਨੇ ਆਖਿਆ, ਇਹਦਾ ਅਜੇ ਕੀ ਵਿਗੜਿਆ, ਜੇ ਲੜਨ ਲੱਗ ਪਵੇ ਤਾਂ। ਫਿਰ ਬਾਬਾ ਦੀਪ ਸਿੰਘ ਦੇ ਸਰੀਰ ਨੇ ਕੀਤੀ ਹਰਕਤ, ਖੱਬੀ ਤਲੀ ਤੇ ਰੱਖ ਕੇ ਸੀਸ, ਸੱਜੇ ਹੱਥ 'ਚ ਫੜ ਕੇ ਦੋ ਧਾਰਾ ਖੰਡਾ। ਜਿਵੇਂ ਬਾਬਾ ਦੀਪ ਸਿੰਘ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਦੇ ਆ, ਕਵੀਸ਼ਰੀ ਕਲਾ ਦੇ ਬੰਮ ਛੰਦ ਰਾਹੀਂ ਜਥਾ ਇਉਂ ਬਿਆਨ ਕਰਦਾ ਹੈ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤਾ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤਾ।
ਉੱਠੇ ਬਾਬਾ ਦੀਪ ਸਿੰਘ ਜੋਧਾ ਖੰਡਾ ਹੱਥ ਫੜ ਕੇ, ਆਈ ਯਾਦ ਕਰੀ ਅਰਦਾਸ ਗੁਰੂ ਦਰ ਖੜ ਕੇ। ਮੈਂ ਰਣ ਵਿੱਚ ਮਾਰਾਂ ਆਏ ਜੋ ਵੈਰੀ ਚੜ ਕੇ, ਸੀਸ ਚੱਕ ਲਿਆ ਰਾਹਾਂ ਤੱਕ ਲਿਆ, ਦਲੇਰ ਨੇ ਖੰਡਾ ਵਾਉਣਾ ਸ਼ੁਰੂ ਕਰਤਾ ਬੁੱਢੇ ਸ਼ੇਰ ਨੇ।
ਉਹ ਜੋ ਤੱਕੇ ਗੁਰਾਂ ਦੀ ਓਟ ਕਦੇ ਨਾ ਹਾਰੇ, ਹਰ ਥਾਂ ਤੇ ਗੱਲਾਂ ਪੁੱਜੀਆਂ ਰਣ ਵਿੱਚ ਸਾਰੇ। ਕਈ ਨਸ ਕੇ ਜਾਨ ਬਚਾਉਣ ਨਸੀਬਾਂ ਮਾਰੇ, ਖੰਡਾ ਚੱਲਦਾ ਕੋਈ ਚੱਲਦਾ ਘੇਰਦਾ, ਚਰੀ ਵਾਂਗ ਵੈਰੀ ਵੱਢਦਾ ਖੰਡਾ ਸ਼ੇਰ ਦਾ।
ਓਏ ਸਿੰਘ ਦਿਲੋਂ ਹੁਸ਼ਿਆਰ ਜੋ ਵੈਰੀ ਰੋਲਣ, ਫੜ ਧਰਮਰਾਜ ਜੀ ਤੱਕੜ ਸਿਰਾਂ ਨੂੰ ਤੋਲਣ। ਸੀ ਖੁਸ਼ੀ ਵਿੱਚ ਸਿੰਘ ਸ਼ੇਰ ਜਕਾਰੇ ਬੋਲਣ, ਵੈਰੀ ਰੋਣ ਪਏ ਦੁਖੀ ਹੋਣ ਪਏ ਨੱਸਦੇ, ਸਿਰਾਂ ਬਿਨਾਂ ਸਿੰਘ ਲੜਦੇ ਜਾਂਦੇ ਦੱਸਦੇ।
ਉਹ ਕੋਈ ਰੋਕੇ ਉੱਤੇ ਢਾਲ ਕੋ ਤੇਗ ਚਲਾਵੇ, ਕੋਈ ਯਾਰ ਯਾਰ ਦੇ ਨਾਲ ਪਿਆ ਹੱਥ ਮਿਲਾਵੇ, ਕੋਈ ਅੱਲਾ ਅੱਲਾ ਕਰਦਾ ਜਾਨ ਬਚਾਵੇ। ਜੰਗ ਮੱਚਦੀ ਤੇਗ ਨੱਚਦੀ ਚੱਲਦੀ, ਵਿਆਹੇ ਸੀ ਜੋ ਲਾੜੀਆਂ ਨਾ ਮੌਤ ਮੱਲਦੀ।
ਜੋ ਮਾਰਨ ਸੱਟ ਲੁਹਾਰਿਓਂ ਤੇਗਾਂ ਖੜਕਣ, ਜੋ ਮਾਰਨ ਸੱਟ ਲੁਹਾਰਿਓਂ ਤੇਗਾਂ ਖੜਕਣ, ਸਿੰਘ ਵਧੇ ਹੌਸਲੇ ਲੜਦੇ ਦੁਸ਼ਮਣ ਝੜਕਣ। ਸੀ ਦੂਤ ਮੌਤ ਦੇ ਹਿਰਦੇ ਹੁਸਨ ਤੇ ਮੜਕਣ, ਵੈਰੀ ਮੁੱਕਦੇ ਸਿੰਘ ਬੁੱਕਦੇ ਗੱਜਦੇ, ਮੋਰਚਿਆਂ ਤੇ ਖਾਲਸੇ ਦੇ ਡੰਕੇ ਵੱਜਦੇ।
ਉਹ ਫਿਰੇ ਮੌਤ ਵਿਚੋਲੀ ਬਣ ਕੇ ਰਣ ਵਿੱਚ ਸਾਰੇ, ਕਿਵੇਂ ਸਿੰਘਾਂ ਤੋਂ ਬਚ ਜਾਈਏ ਕਰਨ ਕਈ ਚਾਰੇ। ਜੋ ਸਿੰਘਾਂ ਨੂੰ ਆਏ ਮੁਕਾਉਣ ਚਿੱਟੇ ਦਿਨ ਹਾਰੇ, ਨਹੀਂ ਬਲ ਪਿਆ ਦਲ ਚੱਲ ਪਿਆ ਰਣ ਚੋਂ, ਸਿੰਘਾਂ ਦਾ ਨਾ ਸਿਰ ਹਿੱਲਿਆ ਵੈਰੀ ਮਨ ਤੋਂ।